ਸਿਆਣੇ ਕਹਿੰਦੇ ਆ ਕਿ ਜਿਹੜੇ ਬੰਦੇ ਨੇ ਮਨ ਦੇ ਵਿੱਚ ਇਹ ਠਾਣ ਲਈ ਹੋਵੇ ਨਾ ਕਿ ਮੈਂ ਜ਼ਹਿਰ ਉਗਲਣਾ, ਉਹ ਜ਼ਹਿਰ ਉਗਲੇ ਤੋਂ ਬਿਨਾਂ, ਅੱਗ ਉਗਲੇ ਤੋਂ ਬਿਨਾਂ ਰਹਿ ਨਹੀਂ ਸਕਦਾ। ਜਿਵੇਂ ਕਿ ਅਸੀਂ ਪਹਿਲਾਂ ਵੀ ਮੈਂ ਬਿਆਨ ਦੇ ਚੁੱਕੀ ਹਾਂ ਕਿ ਕੰਗਣਾ ਰਣੌਤ ਆ ਜਿਹੜੀ, ਉਹ ਬੋਲੇ ਤਾਂ ਉਹ ਮਿੱਠਾ ਸ਼ਹਿਦ ਆ, ਚਾਹੇ ਉਹ ਸਾਡੀਆਂ ਧੀਆਂ ਭੈਣਾਂ ਨੂੰ ਟਕੇ ਟਕੇ ਦੀਆਂ ਦੱਸੇ, ਸੌ ਸੌ ਰੁਪਏ ਤੇ ਆਈਆਂ ਦੱਸੇ। ਤੇ ਜੇ ਸਾਡੇ ਪੰਜਾਬ ਦੀ ਸ਼ੇਰਨੀ ਨੇ ਇੱਕ ਉਹਦੀ ਇੱਕ ਨੰਬਰ ਪਲੇਟ ਲੱਗੀ ਹੋਈ ਦੇ ਉੱਤੇ ਕੰਗਣਾ ਰਣੌਤ ਨੇ ਜਦੋਂ ਸਵਾਲ ਕੀਤਾ ਕਿ ਕੁਲਵਿੰਦਰ ਕੌਰ, ਅੱਛਾ ਕੌਰ ਖਾਲਿਸਤਾਨੀ, ਅੱਛਾ ਜਿਹੜੀ ਨੇ ਸੰਵਿਧਾਨ ਦੀ ਸਹੁੰ ਚੱਕ ਕੇ, ਜਿਹਦੇ ਸੰਵਿਧਾਨਕ ਤੌਰ ਤੇ ਸਹੁੰ ਚੱਕਣ ਤੋਂ ਬਾਅਦ ਸਰਕਾਰੀ ਤੌਰ ਤੇ ਵਰਦੀ ਪਾਈ ਹੋਵੇ, ਇੱਕ ਵਰਦੀ ਨੂੰ ਹੱਥ ਪਾਉਣ ਦਾ, ਇੱਕ ਵਰਦੀ ਦੇ ਉੱਤੇ ਐਲੀਗੇਸ਼ਨ ਕਰਨ ਦਾ ਜਿਹੜਾ ਅੰਜਾਮ ਆ ਬਾਖੂਬੀ ਆਪਾਂ ਜਾਣਦੇ ਹਾਂ। ਪਰ ਜੇ ਅਸੀਂ ਗੱਲ ਕਰੀਏ ਅੱਜ ਦੀ, ਤਾਂ ਕੰਗਣਾ ਰਣੌਤ ਦੇ ਉੱਤੇ ਕੋਈ ਐਫ ਆਈ ਆਰ ਦਰਜ ਨਹੀਂ। ਉਹਨੇ ਸਾਡੀਆਂ ਧੀਆਂ ਭੈਣਾਂ ਨੂੰ ਟਕੇ ਟਕੇ ਦੀਆਂ ਦੱਸਿਆ, ਉਹਨੇ ਸੌ ਸੌ ਤੇ ਆਈਆਂ ਸਾਡੀਆਂ ਸੱਠ ਸੱਠ ਅੱਸੀ ਅੱਸੀ ਸਾਲ ਦੀਆਂ ਮਾਵਾਂ ਨੂੰ ਭਾੜੇ ਤੇ ਲਿਆਂਦੀਆਂ ਹੋਈਆਂ ਦੱਸਿਆ। ਤੇ ਅਸੀਂ ਤਾਂ ਬੀਬਾ ਜੀ ਉਹ ਬਹਾਦਰ ਕੌਮ ਆ ਸਾਡੀ, ਜਿਹਨੇ ਲੋਕਾਂ ਦੀਆਂ ਧੀਆਂ ਭੈਣਾਂ ਲਿਆਣ ਕੇ ਘਰਾਂ ਦੇ ਵਿੱਚ ਵਸਾਈਆਂ ਹੋਈਆਂ ਸੀ। ਹਜੇ ਇਹ ਗੱਲ ਠੰਡੀ ਨਹੀਂ ਪੈਂਦੀ ਤਾਂ ਕੰਗਣਾ ਰਣੌਤ ਦਾ ਅਗਲਾ ਬਿਆਨ ਆਉਂਦਾ, ਜਿਹਦੇ ਵਿੱਚ ਉਹ ਕਹਿੰਦੀ ਆ ਕਿ ਪੰਜਾਬ ਦੇ ਵਿੱਚ ਆਤੰਕਵਾਦ ਆ। ਮੈਂ ਪੁੱਛਣਾ ਚਾਹੁੰਦੀ ਹਾਂ ਮੋਦੀ ਸਾਹਿਬ, ਜਦੋਂ ਤੁਸੀਂ ਪੰਜਾਬ ਆਏ ਸੀ ਉਸ ਟਾਈਮ ਤੇ ਪੰਜਾਬ ਦੇ ਵਿੱਚ ਜਦੋਂ ਤੁਸੀਂ ਵੋਟਾਂ ਲੈਣ ਵਾਸਤੇ ਆਏ ਸੀ ਬੀਜੇਪੀ ਲਈ, ਕੀ ਉਦੋਂ ਪੰਜਾਬੀ ਤੁਹਾਨੂੰ ਅੱਤਵਾਦੀ ਨਜ਼ਰ ਨਹੀਂ ਆਏ? ਕੀ ਉਦੋਂ ਤੁਹਾਡੇ ਲਈ ਵੋਟ ਬੈਂਕ ਜ਼ਰੂਰੀ ਸੀ? ਅੱਜ ਪੰਜਾਬ ਦੀ ਜ਼ਰਖੇਜ਼ ਧਰਤੀ ਦੇ ਜਾਏ ਪੁੱਤ, ਜਿਹੜੀ ਸਾਡੀ ਗੁਰੂਆਂ ਪੀਰਾਂ ਦੀ ਧਰਤੀ ਹੋਈ ਆ, ਉੱਥੋਂ ਦੇ ਜਾਏ ਪੁੱਤ, ਉੱਥੋਂ ਦੀਆਂ ਜਾਈਆਂ ਧੀਆਂ ਅੱਜ ਆਤੰਕਵਾਦੀ ਤੁਹਾਨੂੰ ਨਜ਼ਰ ਆਉਣ ਲੱਗ ਗਈਆਂ, ਅੱਜ ਤੁਹਾਨੂੰ ਮਾਓਵਾਦੀ ਨਜ਼ਰ ਆਉਣ ਲੱਗ ਗਈਆਂ। ਹਜੇ ਚਲੋ ਛੱਡੋ, ਇਹ ਗੱਲ ਵੀ ਠੰਡੀ ਨਹੀਂ ਸੀ ਪਈ ਤਾਂ ਕੱਲ੍ਹ ਕੰਗਣਾ ਰਣੌਤ ਦੀ ਭੈਣ ਆ ਜਿਹੜੀ ਰੰਗੋਲੀ, ਜਿਹਦੇ ਵੱਲੋਂ ਬਿਆਨ ਦਿੱਤਾ ਗਿਆ ਕਿ ਖਾਲਿਸਤਾਨ ਨੇ ਇਹਨਾਂ ਨੂੰ ਫੰਡਿੰਗ ਕੀਤੀ ਹੋਊਗੀ। ਬੀਬਾ ਜੀ, ਪੰਜਾਬੀ ਇੱਕ ਇਹੋ ਜਿਹੀ ਕੌਮ ਆ ਜਿਹੜੇ ਆਪਦੇ ਬਲ ਤੇ ਜਿਉਣਾ ਜਾਣਦੇ, ਆਪਦੇ ਬਲ ਤੇ ਜਿਉਣਾ ਸਿੱਖਦੇ ਨੇ। ਸੋ ਕਦੇ ਵੀ ਇਹੋ ਜਿਹੀ ਭੜਕਾਊ ਬਿਆਨਬਾਜ਼ੀ ਨਾ ਕਰੋ। ਸਿਆਣੇ ਕਹਿੰਦੇ ਆ, ਕਹਿੰਦੇ ਸਿੱਖ ਕੌਮ ਇੱਕ ਇਹੋ ਜਿਹੀ ਕੌਮ ਹੋਈ ਆ, ਜਿੰਨਾ ਸਿੱਖਾਂ ਦਾ ਖੂਨ ਡੁੱਲਦਾ ਏ ਦੂਣ ਸਵਾਣੇ ਹੁੰਦੇ ਆ। ਮੰਨੂ ਸਾਡੀ ਦਾਤਰੀ, ਅਸੀਂ ਮੰਨੂ ਦੇ ਸੋਏ, ਮੰਨੂ ਜਿਉਂ ਜਿਉਂ ਸਾਨੂੰ ਵੱਢਦਾ, ਅਸੀਂ ਦੂਣ ਸਵਾਣੇ ਹੋਏ। ਬੀਬਾ ਜੀ, ਸਾਡਾ ਇਤਿਹਾਸ ਜਾਣ ਕੇ ਵੇਖ ਸਿੱਖਾਂ ਦਾ, ਚਰਖੜੀਆਂ ਤੇ ਚੜ੍ਹ ਗਏ, ਬੰਦ ਬੰਦ ਕਟਾ ਗਏ, ਪੁੱਤ ਦਾ ਕਾਲਜਾ ਇਹਨਾਂ ਦੇ ਕੱਢ ਕੇ, ਬਾਬਾ ਬੰਦਾ ਸਿੰਘ ਬਹਾਦਰ ਦੇ ਪੁੱਤ ਦਾ ਕਾਲਜਾ ਕੱਢ ਕੇ ਉਹਦੇ ਮੂੰਹ ਵਿੱਚ ਪਾਇਆ ਸੀ, ਪਰ ਉਹਨੇ ਸੀ ਨਹੀਂ ਸੀ ਕੀਤੀ।
ਤੁਹਾਨੂੰ ਤਾਂ ਇੱਕ ਨਾਰਮਲ ਕੁਲਵਿੰਦਰ ਕੌਰ ਭੈਣ ਨੇ ਸਵਾਲ ਹੀ ਕੀਤਾ ਸੀ ਤੇ ਉਹ ਸਵਾਲ ਦੀ ਗੂੰਜ ਦਿੱਲੀ ਦੀਆਂ ਬਰੂਹਾਂ ਤੱਕ ਗਈ ਆ। ਸੋ ਮੈਂ ਇਹੀ ਗੱਲ ਕਹਿਨੀ ਆ, ਭੈਣ ਕੰਗਣਾ ਰਣੌਤ, ਹਜੇ ਤੂੰ ਐਮਪੀ ਦਾ ਤੈਨੂੰ ਸਰਟੀਫਿਕੇਟ ਮਿਲਿਆ ਇਲੈਕਸ਼ਨ ਜਿੱਤਣ ਦਾ, ਹਜੇ ਤੂੰ ਸਹੁੰ ਨਹੀਂ ਚੱਕੀ, ਸਹੁੰ ਚੱਕਣ ਤੋਂ ਪਹਿਲਾਂ ਐਡਾ ਵਿਵਾਦ ਖੜਾ ਹੋ ਗਿਆ। ਬੀਬਾ ਜੀ, ਜਦੋਂ ਤੁਸੀਂ ਅਹੁਦੇ ਤੇ ਹੋਏ ਉਦੋਂ ਤਾਂ ਪਤਾ ਨਹੀਂ ਕੀ ਕੁਛ ਕਰੋਗੇ। ਸੋ ਜਿੰਨੀਆਂ ਵੀ ਮੇਰੀਆਂ ਜਥੇਬੰਦੀਆਂ ਨੇ ਜਿਹੜੀਆਂ ਕੱਲ੍ਹ ਤੋਂ ਸਪੋਰਟ ਦੇ ਵਿੱਚ ਆਈਆਂ ਨੇ, ਜਾਂ ਜਿੰਨੇ ਵੀ ਚਿਹਰਿਆਂ ਨੇ, ਪੋਲੀਟੀਕਲ ਚਿਹਰਿਆਂ ਨੇ ਸਪੋਰਟ ਕੀਤੀ ਆ, ਮੈਂ ਉਹਨਾਂ ਸਾਰਿਆਂ ਦੀ ਤਹਿ ਦਿਲ ਤੋਂ ਧੰਨਵਾਦੀ ਹਾਂ, ਕਿਉਂਕਿ ਗੱਲ ਜਦੋਂ ਪੰਜਾਬ ਦੀ ਅਣਖ ਤੇ ਆ ਜੇ, ਪੰਜਾਬ ਦੀ ਗੈਰਤ ਤੇ ਗੱਲ ਆ ਜੇ, ਪੰਜਾਬ ਦੀ ਕੋਈ ਅਣਖ ਨੂੰ ਵਿਗਾੜਦਾ ਹੋਵੇ, ਤੇ ਜੇ ਅਸੀਂ ਇਕਜੁੱਟਤਾ ਦੇ ਨਾਲ ਉੱਠ ਕੇ ਜਵਾਬ ਨਾ ਨਾ ਦੇਵਾਂਗੇ ਤਾਂ ਇਹਨਾਂ ਲੋਕਾਂ ਦੇ ਮੂੰਹ ਇਸ ਤੋਂ ਵੀ ਵੱਧ ਪਾਟਣਗੇ। ਸੋ ਅੱਜ ਇਹਨਾਂ ਨੂੰ ਵੀ ਪਤਾ ਲੱਗ ਗਿਆ ਹੋਊਗਾ ਕਿ ਪੰਜਾਬ ਆ ਜਿਹੜਾ, ਜਿਹੜੇ ਪੰਜਾਬ ਦੇ ਜਾਏ ਆ ਜਾਂ ਜਾਈਆਂ, ਜਿਹਨੂੰ ਇਹ ਖਾਲਿਸਤਾਨੀ ਦੱਸਦੀ ਆ, ਹਰ ਔਰਤ ਜਿਹਦੇ ਨਾਮ ਦੇ ਮਗਰ ਕੌਰ ਲੱਗਦਾ, ਕੀ ਉਹ ਖਾਲਿਸਤਾਨੀ ਹੈ? ਮੈਂ ਤੁਹਾਡੇ ਲੋਕਾਂ ਤੋਂ ਪੁੱਛਣਾ ਚਾਹੁੰਦੀ ਆ। ਉਹ ਮੇਰੇ ਬਾਬੇ ਨਾਨਕ ਨੇ ਤਾਂ ਬਹੁਤ ਵੱਡੀ ਔਰਤ ਨੂੰ ਵਡਿਆਈ ਦਿੱਤੀ ਆ। ਸੋ ਕਿਉ ਮੰਦਾ ਆਖੀਏ ਜਿਤ ਜੰਮੇ ਰਜਾਨ, ਮਾਈਆਂ ਰੱਬ ਰਜਾਈਆਂ। ਅਸੀਂ ਮਾਤਾ ਗੁਜਰ ਕੌਰ ਦੀਆਂ ਪੋਤਰੀਆਂ ਤੇ ਮਾਈ ਭਾਗੋ ਦੀਆਂ ਵਾਰਸਾਂ ਸੀ। ਸਾਨੂੰ ਗੁਰੂ ਸਾਹਿਬਾਨਾਂ ਨੇ ਰਾਜਕੁਮਾਰੀਆਂ ਕਹਿ ਕੇ ਵਡਿਆਇਆ, ਤੇ ਜੇ ਅੱਜ ਕੋਈ ਸਾਡੇ ਤੇ ਆਤੰਕਵਾਦ ਦਾ ਅਟੈਕ ਲਾਵੇ, ਇਹਨੂੰ ਅਸੀਂ ਕਦੇ ਵੀ ਬਰਦਾਸ਼ਤ ਨਹੀਂ ਕਰਾਂਗੇ। ਅਸੀਂ ਇੱਕ ਗੱਲ ਕਹਿੰਦੇ ਆ, ਜੇ ਸ਼ਾਂਤੀ ਬਣੀ ਆ ਤਾਂ ਸ਼ਾਂਤੀ ਬਣੀ ਰਹਿਣ ਦਿਓ। ਇਸ ਤਰ੍ਹਾਂ ਦੇ ਜਿਹੜੇ ਆ ਅਮਿਤ ਗੰਜੇ ਵਰਗੇ ਬਿਆਨਬਾਜ਼ੀਆਂ ਕਰਦੇ ਆ ਕਮਰੇ ਦੀਆਂ ਕੁੰਡੀਆਂ ਲਾ ਲਾ ਕੇ, ਉਹ ਭਾਈ ਸਾਹਿਬ ਤੈਨੂੰ ਵੀ ਜਨਮ ਇੱਕ ਔਰਤ ਨੇ ਦਿੱਤਾ, ਇੱਕ ਔਰਤ ਦੀ ਕੁੱਖੋਂ ਜਾਇਆ। ਆ ਜਿਹੜਾ ਗਰੇਵਾਲ ਸਿੰਘ ਬੋਲ ਰਿਹਾ, ਗਰੇਵਾਲ ਨੂੰ ਮੈਂ ਤੈਨੂੰ ਦੱਸਾਂ, ਓਏ ਗਰੇਵਾਲਾ, ਇਹ ਪੰਜਾਬ ਸੀ ਜਿਹਨੇ ਤੈਨੂੰ ਮੂੰਹ ਲਾਇਆ ਸੀ, ਜਿਹਨੇ ਤੈਨੂੰ ਪਲਕਾਂ ਤੇ ਬਿਠਾਇਆ ਸੀ। ਅੱਜ ਉਸ ਪੰਜਾਬ ਨੂੰ ਜੇ ਤੂੰ ਅੱਜ ਮਾੜੀ ਗੱਲ ਕਵੇਂ ਨਾ, ਉਸ ਪੰਜਾਬ ਦਾ ਖਾ ਕੇ ਨੂਣ ਤੂੰ ਹਰਾਮ ਕਰੇ ਨਾ। ਅੱਜ ਕੰਗਣਾ ਰਣੌਤ ਦੀ ਗੱਲ ਹੋਈ ਆ ਵੀਰ ਮੇਰਿਆ, ਕੱਲ੍ਹ ਨੂੰ ਘਿਰਾਓ ਤੇਰਾ ਵੀ ਹੋ ਸਕਦਾ। ਸੋ ਇੱਥੇ ਮੈਂ ਇੱਕ ਸਾਡੀ ਮੌਜੂਦਾ ਸਰਕਾਰ ਨੂੰ ਕਹਿਣਾ ਚਾਹੁੰਦੀ ਹਾਂ, ਸੀ ਐਮ ਭਗਵੰਤ ਮਾਨ ਸਾਹਿਬ ਨੂੰ, ਸੀ ਐਮ ਮਾਨ ਸਾਹਿਬ, ਜੇ ਅੱਜ ਕੁਲਵਿੰਦਰ ਕੌਰ ਭੈਣ ਜੀ ਨੂੰ ਉੱਥੋਂ ਰਿਜ਼ਾਈਨ ਹੋ ਗਿਆ ਉਹਦਾ, ਮਤਲਬ ਕਿ ਉਹਨੂੰ ਅਹੁਦੇ ਤੋਂ ਬਰਖਾਸਤ ਕੀਤਾ ਗਿਆ, ਤਾਂ ਅਸੀਂ ਚਾਹੁੰਦੇ ਹਾਂ ਪੰਜਾਬ ਗੌਰਮੈਂਟ ਬੜਾ ਸ਼ਾਨਦਾਰ ਜਿਹੜੀ ਉਸ ਕੁੜੀ ਨੂੰ ਨੌਕਰੀ ਦੇਵੇ। ਜੇਕਰ ਪੰਜਾਬ ਗੌਰਮੈਂਟ ਉਸ ਬੱਚੀ ਨੂੰ ਨੌਕਰੀ ਨਹੀਂ ਦਿੰਦੀ ਤਾਂ ਅਸੀਂ ਸਮਝਾਂਗੇ ਕਿਤੇ ਨਾ ਕਿਤੇ ਜਾ ਕੇ ਪੰਜਾਬੀ ਆ ਜਿਹੜੇ ਵਿਰੋਧੀ, ਜਿਹੜੀ ਪੰਜਾਬ ਗੌਰਮੈਂਟ ਆ ਉਹ ਵਿਰੋਧੀ ਦਲ ਦੇ ਨਾਲ ਜੁੜੀ ਹੋਈ ਆ। ਤੇ ਸੋ ਅਸੀਂ ਕਹੇ ਇਹੀ ਬੇਨਤੀ ਕਰਦੇ ਹਾਂ, ਜੇ ਸਰਕਾਰਾਂ ਨੇ ਕੋਈ ਅਹੁਦਾ ਨਾ ਦਿੱਤਾ ਤਾਂ ਮੈਂ ਪੂਰੇ ਪੰਜਾਬ ਵਾਸੀਆਂ ਨੂੰ, ਦੇਸ਼ਾਂ ਵਿੱਚ ਦੇਸ਼ਾਂ ਵਿਦੇਸ਼ਾਂ ਵਿੱਚ ਵਸਦੇ ਮੇਰੇ ਪੰਜਾਬੀਆਂ ਨੂੰ ਇੱਕ ਬੇਨਤੀ ਕਰਨੀ ਚਾਹੁੰਦੀ ਹਾਂ, ਭੈਣੋ ਤੇ ਭਰਾਵੋ, ਤੁਸੀਂ ਉਸ ਕੁਲਵਿੰਦਰ ਭੈਣ ਨੂੰ ਆਪਾਂ ਸਾਰਿਆਂ ਨੇ ਰਲ ਕੇ ਇੱਕ ਮੋਢਾ ਲਾਉਣਾ ਤੇ ਉਹਨੂੰ ਉਹਦਾ ਉਹ ਰਤਬਾ ਦੁਬਾਰਾ ਵਾਪਸ ਦਿਵਾਉਣਾ ਜਿਹੜੇ ਰੁਤਬੇ ਦੀ ਜਿਹੜੇ ਰੁਤਬੇ ਨੂੰ ਉਹ ਡਿਜ਼ਰਵ ਕਰਦੀ ਆ, ਜਿਹੜੀ ਉਸ ਕੁੜੀ ਦੀ ਕਾਬਲੀਅਤ ਆ। ਧੰਨ ਆ ਉਹ ਮਾਂ ਦੀ ਕੁੱਖ, ਜਿਹੜੀ ਕੁੱਖ ਦੇ ਵਿੱਚੋਂ ਇਹ ਸ਼ੇਰਨੀ ਜਾਈ ਆ ਮਾਂ ਨੇ। ਸਲੂਟ ਆ ਉਸ ਮਾਂ ਦੀ ਕੁੱਖ ਨੂੰ। ਤੇ ਤੁਹਾਨੂੰ ਸਾਰੇ ਪੰਜਾਬੀਆਂ ਦਾ ਮੈਂ ਤਹਿ ਦਿਲੋਂ ਧੰਨਵਾਦ ਕਰਦੀ ਆ, ਜਿਹੜੇ ਜਿੰਨੇ ਵੀ ਪੰਜਾਬੀ ਆ ਜਾਂ ਜਿਹੜੇ ਜਿੰਨੇ ਵੀ ਕਲਾਕਾਰ ਆ ਜਿਹੜੇ ਉਹਦੇ ਹੱਕ ਦੇ ਵਿੱਚ ਬੋਲੇ ਆ। ਤੇ ਜਿਹੜਾ ਮੀਕਾ ਸਿੰਘ ਜੀ ਬਿਆਨ ਦੇ ਰਹੇ ਆ, ਮੀਕਾ ਸਿੰਘ ਜੀ, ਪਹਿਲਾਂ ਰਾਖੀ ਸਾਵੰਤ ਵਾਲਾ ਜਿਹੜਾ ਉਹ ਟਾਈਮ ਨੂੰ ਯਾਦ ਕਰੀਂ, ਫੇਰ ਆਣ ਕੇ ਪੰਜਾਬ ਦੀਆਂ ਧੀਆਂ ਦੇ ਉੱਤੇ ਟਿੱਪਣੀ ਕਰਿਓ। ਜੇ ਤੂੰ ਗਾਇਕੀ ਦੇ ਖੇਤਰ 'ਚ ਮੱਲਾਂ ਮਾਰੀਆਂ ਨਾ, ਇਹ ਪੰਜਾਬੀਆਂ ਦੀ ਬਦੌਲਤ ਆ, ਇਹ ਕਦੇ ਭੁੱਲ ਨਾ ਜਾਈਂ। ਸੋ ਜੇ ਇਹ ਗੱਲਾਂ ਸਾਰਿਆਂ ਨੂੰ ਚੰਗੀਆਂ ਲੱਗੀਆਂ, ਵਧੀਆ ਲੱਗਿਆ, ਤਾਂ ਆਪਣੀ ਆਪ ਰਾਏ ਜ਼ਰੂਰ ਦਿਆ ਜੇ ਮੀਡੀਆ ਤੇ ਆ ਕੇ। ਧੰਨਵਾਦ ਜੀ।